आपकी निस्बत रोक लेती है आपकी निस्बत। तीर जितने भी हम पे चलते हैं, रोक लेती है आपकी निस्बत। तीर जितने भी हम पे चलते हैं, रोक लेती है आपकी निस्बत। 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 तीर जितने भी हम पे चलते हैं, तीर जितने भी हम पे चलते हैं, तीर जितने भी हम पे चलते, ये करम है हजूर का।
ਨਕੋਦਰ ਸ਼ਹਿਰ ਦੇ ਵਿੱਚ ਬਾਬਾ ਮੁਰਾਦ ਸ਼ਾਹ ਜੀ ਦਾ ਮੇਲਾ, ਦੋ ਦਿਨ ਦਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ। ਇਸ ਮੇਲੇ ਵਿੱਚ ਮੇਰੇ ਰਾਮ ਵੈਲਫੇਅਰ ਕਲੱਬ ਨਕੋਦਰ ਵੱਲੋਂ ਅੱਜ ਲੰਗਰ ਲਗਾਇਆ ਗਿਆ ਵਾ। ਲੰਗਰ ਦੀਆਂ ਤਸਵੀਰਾਂ ਤੁਹਾਨੂੰ ਏਕਤਾ ਲਹਿਰ ਤੇ ਦਿਖਾ ਰਹੇ ਹਾਂ, ਨਾਲ ਨਾਲ ਗੱਲਬਾਤ ਵੀ ਥੋੜੀ ਜਿਹੀ ਕਰਾਂਗੇ ਭਗਤਾਂ ਦੇ ਨਾਲ ਜੀ।
ਜੈ ਸ਼੍ਰੀ ਰਾਮ ਜੀ, ਜੈ ਬਾਬਾ ਮੁਰਾਦ ਸ਼ਾਹ ਜੀ, ਜੈ ਸਾਈਂ ਗੁਲਾਮ ਸ਼ਾਹ ਜੀ। ਅੱਜ ਮੇਰੇ ਰਾਮ ਵੈਲਫੇਅਰ ਕਲੱਬ ਵੱਲੋਂ ਬਾਬਾ ਮੁਰਾਦ ਸ਼ਾਹ ਜੀ ਦੇ ਪੈਂਹਠਵੇਂ ਉਰਸ ਦੇ ਮੌਕੇ ਤੇ ਸਾਲਾਨਾ ਲੰਗਰ ਪ੍ਰਾਚੀਨ ਸ਼ਿਵਾਲੇ ਮੰਦਿਰ ਮੂਹਰੇ ਲਗਾਇਆ ਗਿਆ ਜੀ। ਅਸੀਂ ਆਪਣੇ ਵੱਲੋਂ ਤੇ ਸਾਰੀ ਟੀਮ ਵੱਲੋਂ ਪੂਰੇ ਸ਼ਹਿਰ ਨਿਵਾਸੀਆਂ ਦਾ ਅਤੇ ਪ੍ਰਭੂ ਪ੍ਰੇਮੀਆਂ ਦਾ ਧੰਨ ਲੱਖ ਲੱਖ ਧੰਨਵਾਦ ਕਰਦੇ ਹਾਂ ਅਤੇ ਅਪੀਲ ਕਰਦੇ ਹਾਂ ਕਿ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਅਤੇ ਮੇਲੇ ਦੀ ਸ਼ੋਭਾ ਨੂੰ ਵਧਾਓ। ਜੈ ਸਾਈਂ ਜੀ।
ਜੈ ਸ਼੍ਰੀ ਰਾਮ ਜੀ। ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ, ਜਿੱਦਾਂ ਤੁਹਾਨੂੰ ਲਾਡੀ ਮਹਾਜਨ ਜੀ ਨੇ ਦੱਸਿਆ ਕਿ ਬਾਬਾ ਮੁਰਾਦ ਸ਼ਾਹ ਜੀ ਦਾ ਪੈਂਹਠਵਾਂ ਉਰਸ ਮਨਾਇਆ ਜਾ ਰਿਹਾ ਹੈ ਔਰ ਇਸ ਮੌਕੇ ਤੇ ਹਰ ਸਾਲ ਮੇਰੇ ਰਾਮ ਵੈਲਫੇਅਰ ਕਲੱਬ ਵੱਲੋਂ ਇਹ ਲੰਗਰ ਲਾਇਆ ਜਾਂਦਾ ਹੈ ਔਰ ਅੱਜ ਵੀ ਇਹ ਉਪਰਾਲਾ ਕੀਤਾ ਗਿਆ ਨੌਜਵਾਨ ਪੀੜ੍ਹੀ ਵੱਲੋਂ। ਮੈਂ ਕਹਿੰਦਾ ਬਹੁਤ ਵਧੀਆ ਪਹਿਲ ਆ ਕਿ ਇਹਨਾਂ ਪੂਰੀ ਟੀਮ, ਲਾਡੀ ਮਹਾਜਨ ਜੀ, ਬਿੰਨੀ ਮਹਾਜਨ ਜੀ, ਬਿੰਨੀ ਸ਼ਰਮਾ ਜੀ, ਅਗਨੀਹੋਤਰੀ ਜੀ, ਕੁਨਾਲ ਮਹਿਰਾ ਜੀ, ਹੋਰ ਵੀ ਬਹੁਤ ਸਾਰੇ ਇਹਨਾਂ ਦੇ ਸਾਥੀ ਜਿਹੜੇ ਆ, ਉਹ ਮਿਲ ਕੇ ਲੰਗਰ ਲਾਉਂਦੇ ਆ। ਪਰਮਾਤਮਾ ਇਦਾਂ ਹੀ ਇਹਨਾਂ ਨੂੰ ਸਮੱਤ ਬਖਸ਼ੇ ਔਰ ਇਹ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰਹਿਣ ਤੇ ਇਹਦੇ ਧਰਮ ਦੇ ਕੰਮਾਂ 'ਚ ਲੱਗੇ ਰਹਿਣ। ਬਹੁਤ ਬਹੁਤ ਧੰਨਵਾਦ ਜੀ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ। ਤੇ ਮੇਰੇ ਰਾਮ ਵੈਲਫੇਅਰ ਕਲੱਬ ਵੱਲੋਂ ਹਰ ਸਾਲ, ਇਸ ਸਾਲ ਵੀ ਬਾਬਾ ਮੁਰਾਦ ਸ਼ਾਹ ਜੀ ਦੇ ਮੇਲੇ ਤੇ, ਬਾਬਾ ਮੁਰਾਦ ਸ਼ਾਹ ਜੀ ਦੇ ਪੈਂਹਠਵੇਂ ਉਰਸ ਤੇ ਲੰਗਰ ਲਗਾਇਆ ਜਾ ਰਿਹਾ ਜੀ। ਪੂਰੇ ਹੀ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਜੈ ਸ਼੍ਰੀ ਰਾਮ, ਜੈ ਬਾਬਾ ਮੁਰਾਦ ਸ਼ਾਹ ਜੀ।
ਹਾਂਜੀ, ਜੈ ਸਾਈਂ ਜੀ, ਜੈ ਬਾਬਾ ਮੁਰਾਦ ਸ਼ਾਹ ਜੀ, ਜੈ ਸਾਈਂ ਗੁਲਾਮ ਸ਼ਾਹ ਜੀ।
ਮੇਰੇ ਰਾਮ ਵੈਲਫੇਅਰ ਵੱਲੋਂ ਹਰ ਸਾਲ ਬਾਬਾ ਜੀ ਦੇ ਉਰਸ ਤੇ, ਲਾਡੀ ਸਾਈਂ ਜੀ ਦੇ, ਗੁਲਾਮ ਸਾਈਂ ਜੀ ਦੇ ਬਰਸੀ ਦੇ ਇਦਾਂ ਹੀ ਲੰਗਰ ਲਗਾਇਆ ਜਾਂਦਾ ਹੈ। ਜਿੱਦਾਂ ਹੁਣ ਤੁਸੀਂ ਦੇਖ ਹੀ ਰਹੇ ਹੋ ਸਾਰੀ ਸੰਗਤ ਕਿ ਇੱਥੇ ਪਾਸਤੇ ਦਾ ਲੰਗਰ ਚੱਲ ਰਿਹਾ ਹੈ, ਇਸ ਤੋਂ ਬਾਅਦ ਹੋਰ ਵੀ ਕਈ ਪ੍ਰਕਾਰ ਦੇ ਲੰਗਰ ਚੱਲਣਗੇ। ਇਦਾਂ ਹੀ ਹਰ ਸਾਲ ਇਹ ਲੰਗਰ ਲਗਾਉਂਦੇ ਰਹਿਣ ਮੇਰੇ ਰਾਮ ਵੈਲਫੇਅਰ ਵਾਲੇ, ਇਹਨਾਂ ਨੂੰ ਸਾਈਂ ਜੀ ਚੜ੍ਹਦੀ ਕਿਰਪਾ ਰੱਖਣ ਇਹਨਾਂ ਤੇ। ਜੈ ਸਾਈਂ ਜੀ।
ਤਸਵੀਰਾਂ ਤੁਹਾਨੂੰ ਲੰਗਰ ਦੀਆਂ ਦਿਖਾ ਰਹੇ ਹਾਂ। ਮਨੀਸ਼ ਧੀਰ ਜੀ ਇੱਥੇ ਪਹੁੰਚੇ ਨੇ, ਗੱਲਬਾਤ ਥੋੜੀ ਜਿਹੀ ਨਾਲ ਨਾਲ ਕਰ ਲੈਂਦੇ ਆ ਜੀ।
ਜੈ ਸਾਈਂ ਜੀ। ਜੀ ਅੱਜ ਪੈਂਹਠਵਾਂ ਉਰਸ ਮੇਲਾ ਬਾਬਾ ਮੁਰਾਦ ਸ਼ਾਹ ਜੀ ਦੇ ਚੱਲ ਰਿਹਾ, ਜਿਹਦੇ ਵਿੱਚ ਸਾਡੇ ਮੇਰੇ ਰਾਮ ਵੈਲਫੇਅਰ ਕਲੱਬ ਨੇ ਅੱਜ ਬਹੁਤ ਸ਼ਾਨਦਾਰ ਲੰਗਰ ਦੀ ਵਿਵਸਥਾ ਕੀਤੀ ਹੋਈ ਹੈ। ਸਾਡੇ ਲਾਡੀ ਭਾਜੀ, ਸਾਡੇ ਦੀਪਕ ਜੀ, ਜਿਹੜੇ ਕਿ ਸ਼ਹਿਰ ਦੀ ਕਿਹੜੀ ਐਸੀ ਸੰਸਥਾ ਜਾਂ ਕਿਹੜਾ ਐਸਾ ਧਾਰਮਿਕ ਸਮਾਗਮ ਨਹੀਂ ਹੁੰਦਾ ਜਿੱਥੇ ਦੀਪਕ ਚੋਪੜਾ ਜੀ ਦੀ ਹਾਜ਼ਰੀ ਸਾਡੇ ਭਰਾ ਦੀ ਨਹੀਂ ਲੱਗਦੀ। ਸਾਡੇ ਰਜਿੰਦਰ ਜੀ, ਧੀਰਜ ਵਧਵਾ ਜੀ, ਸਾਰੇ ਮੇਰੇ ਭਰਾ, ਮੇਰੇ ਨਾਲ ਅਮਿਤ ਵਿਜ ਜੀ, ਅਸੀਂ ਸਾਰੀ ਟੀਮ ਇੱਥੇ ਪਹੁੰਚੇ ਹਾਂ ਔਰ ਆਸ ਕਰਦੇ ਹਾਂ ਕਿ ਬਾਬਾ ਜੀ ਆਪਣੀ ਕਿਰਪਾ, ਸਾਈਂ ਜੀ, ਲਾਡੀ ਸ਼ਾਹ ਜੀ ਆਪਣੀ ਕਿਰਪਾ ਇਸੇ ਤਰ੍ਹਾਂ ਹੀ ਬਣਾਏ ਰੱਖਣ ਔਰ ਮੇਰੇ ਰਾਮ ਵੈਲਫੇਅਰ ਕਲੱਬ ਜਿਹੜੀ ਆ ਹਰ ਸਾਲ ਇੱਥੇ ਲੰਗਰ ਦੀ ਵਿਵਸਥਾ ਕਰਦੀ ਔਰ ਅੱਗੇ ਵੀ ਆਉਣ ਵਾਲੇ ਹੋਰ ਸਾਲਾਂ ਦੇ ਵਿੱਚ ਵੀ ਇੱਦਾਂ ਹੀ ਵਿਵਸਥਾ ਕਰਦੀ ਰਹੇ ਔਰ ਪੂਰੀ ਪਬਲਿਕ ਦਾ ਇਹਨਾਂ ਨੂੰ ਪਿਆਰ ਮਿਲਦਾ ਰਹੇ ਤੇ ਸਾਈਂ ਉਹਨਾਂ ਦੀ ਆਸ਼ੀਰਵਾਦ ਕਿਰਪਾ ਇਹਨਾਂ ਤੇ ਬਰਸਦੀ ਰਹੇ। ਬਹੁਤ ਬਹੁਤ ਸ਼ੁਕਰੀਆ।
ਜੈ ਸ਼੍ਰੀ ਰਾਮ ਜੀ। ਬੜਾ ਖੁਸ਼ੀਆਂ ਭਰਿਆ ਦਿਨ ਹੈ ਅੱਜ, ਜਿਹੜਾ ਸਤਵੰਜਵਾਂ ਉਰਸ ਆ ਸਾਈਂ ਜੀ ਦਾ, ਪੈਂਹਠਵਾਂ ਉਰਸ ਆ ਸਾਈਂ ਜੀ ਦਾ। ਤੇ ਵੱਡੀ ਖੁਸ਼ੀ ਦੀ ਗੱਲ ਆ ਕਿ ਸਾਡੇ ਮੇਰੇ ਰਾਮ ਵੈਲਫੇਅਰ ਜਿਹੜਾ ਕਲੱਬ ਆ ਸਾਡੇ ਨਕੋਦਰ ਦਾ, ਤੇ ਇਹਨਾਂ ਦੇ ਸਾਰੇ ਜਿਹੜੇ ਆਗੂ ਆ ਔਰ ਸਾਡੇ ਭਰਾ ਲਾਡੀ ਹੁਣੀ, ਸਾਰੇ ਸਾਡੇ ਵੀਰ ਬੜੀ ਨਿਹਚਾ ਤੇ ਭਾਵਨਾ ਨਾਲ ਜਿਹੜਾ ਲੰਗਰ ਦੀ ਵਿਵਸਥਾ ਕਰਦੇ ਆ। ਔਰ ਹਰ ਸਾਲ ਹੀ ਹਮੇਸ਼ਾ ਹੀ ਦੇਖਣ ਨੂੰ ਮਿਲਦਾ ਕਿ ਨਵੀਂ ਤੋਂ ਨਵੀਂ ਵੈਰਾਈਟੀ ਆ ਸੰਗਤਾਂ ਲਈ ਖਾਣ ਵਾਸਤੇ ਦਿੰਦੇ ਆ। ਸੋ ਅਸੀਂ ਬੜੇ ਧੰਨਵਾਦੀ ਹਾਂ ਸਾਡੇ ਵੀਰਾਂ ਦੇ, ਇੱਦਾਂ ਜਿਹੜੀ ਇਹਨਾਂ ਦੀ ਭਾਵਨਾ ਬਣੀ ਰਵੇ, ਪਰਮਾਤਮਾ ਇਹਨਾਂ ਤੇ ਇੱਦਾਂ ਹੀ ਜਿਹੜਾ ਮਿਹਰ ਭਰਿਆ ਹੱਥ ਰੱਖੇ। ਔਰ ਇਹਦੇ ਨਾਲ ਦੀ ਨਾਲ ਅਸੀਂ ਵੱਡੇ ਧੰਨਵਾਦੀ ਹਾਂ ਏਕਤਾ ਲਹਿਰ ਨਿਊਜ਼ ਦੇ ਢੀਂਗਰਾ ਸਾਹਿਬ ਤੁਹਾਡੇ ਤੇ ਸਾਡੀ ਪੂਰੀ ਟੀਮ ਪੁਰੀ ਸਾਹਿਬ ਦੇ, ਕਿਉਂਕਿ ਜਿਹੜਾ ਇੱਕ ਕਹਿੰਦੇ ਹੁੰਦੇ ਜਿਹੜਾ ਮੀਡੀਆ ਇਹ ਵੀ ਚੌਥਾ ਸਤੰਭ ਆ, ਔਰ ਜਿਹੜੇ ਇੱਦਾਂ ਦੇ ਕਾਰਜ ਆ ਜਦੋਂ ਲੋਕਾਂ ਤੱਕ ਤੁਸੀਂ ਪਹੁੰਚਾਉਂਦੇ ਹੋ ਤੇ ਉਹਦੇ ਨਾਲ ਦੀ ਨਾਲ ਜਿਹੜੀ ਹੋਰ ਵੀ ਲੋਕਾਂ ਨੂੰ ਪ੍ਰੇਰਨਾ ਮਿਲਦੀ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਹੁਣ ਬੜੀ ਇਹਨਾਂ ਚੰਗਿਆਂ ਕੰਮਾਂ ਦੀ ਲੋੜ ਆ। ਔਰ ਸਾਡੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮਨੀਸ਼ ਧੀਰ ਜੀ, ਜੋ ਕਿ ਆਪ ਇੱਕ ਨਿਸਵਾਰਥ ਭਾਵਨਾ ਨਾਲ ਜਿਹੜਾ ਸੇਵਾ ਭਾਵਨਾ ਇਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਹੀ ਰਹਿੰਦੀ ਹੈ, ਦੀਪਕ ਚੋਪੜਾ ਜੀ ਤੇ ਸਾਡੀ ਪੂਰੀ ਮੰਡਲ ਦੀ ਟੀਮ, ਰਜਿੰਦਰ ਪਿੱਲੀ ਭਾਜੀ, ਹੋਰ ਸਾਡੇ ਮੰਡਲ ਦੇ ਪ੍ਰਧਾਨ ਸੋਨੂ ਬਜਾਜ ਜੀ, ਸਾਰੇ ਰਲ ਮਿਲ ਕੇ ਜਿਹੜੀ ਇਹ ਸਾਡੀ ਭਾਰਤੀ ਜਨਤਾ ਪਾਰਟੀ ਟੀਮ ਆ, ਸਾਡੀ ਵੀ ਕੋਸ਼ਿਸ਼ ਹੁੰਦੀ ਆ ਕਿ ਹਮੇਸ਼ਾ ਜਿਹੜਾ ਲੋਕ ਪੱਖੀ ਕੰਮ ਆ ਉਹ ਅਸੀਂ ਵੱਧ ਚੜ੍ਹ ਕੇ ਹਿੱਸਾ ਲਈਏ, ਤਾਂ ਕਿ ਜਿਹੜਾ ਸਮਾਜ ਨੂੰ ਇੱਕ ਚੰਗਾ ਸੁਨੇਹਾ ਜਾਵੇ। ਜੈ ਸ਼੍ਰੀ ਰਾਮ।
ਪੈਂਹਠਵਾਂ ਉਰਸ ਬਾਬਾ ਜਿਹੜਾ ਮੁਰਾਦ ਸ਼ਾਹ ਜੀ ਦਾ ਮੇਲਾ, ਦੋ ਦਿਨ ਦਾ ਮੇਲਾ ਆ। ਹਸਪੀਟਲ ਰੋਡ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ, ਜਿੱਥੇ ਮੇਰੇ ਰਾਮ ਵੈਲਫੇਅਰ ਕਲੱਬ ਵੱਲੋਂ ਲੰਗਰ ਲਗਾਇਆ ਗਿਆ ਵਾ। ਲੰਗਰ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।